ਨੂਰ, ਘੜੀ ਰੈਸਟ ਕਰਨਾ, ਤੇਰੇ ਅੱਖਾਂ 'ਚ ਨੀਂਦ ਨਹੀਂ ਪੈਂਦੀ।
ਮੰਮਾ, ਮੈਂ ਤੁਹਾਨੂੰ ਕਿੱਦਣ ਦਾ ਕਹਿਣਾ, ਮੈਨੂੰ ਮਾਮੂ ਪਿੰਡ ਛੱਡ ਕੇ ਆਓ, ਮਾਮੂ ਪਿੰਡ ਛੱਡ ਕੇ ਆਓ। ਸਾਰੀਆਂ ਛੁੱਟੀਆਂ ਮੇਰੀਆਂ ਲੰਘ ਚੱਲੀਆਂ ਵਾ ਤੇ ਮੈਂ ਕੀ ਕਰਾਂ ਇੱਥੇ? ਸਾਰੇ ਨਿਆ- ਨਿਆਣੇ ਮਾਮੂ ਪਿੰਡ ਚਲ ਗਏ, ਮੈਨੂੰ ਮਾਮੂ ਪਿੰਡ ਛੱਡ ਕੇ ਆਵਾਂ।
ਅੱਛਾ, ਗੋਡੇ ਗੋਡੇ ਗਰਮੀ ਆ ਤੇ ਤੂੰ ਕਰਨਾ ਮਾਮੂ ਪਿੰਡ ਜਾ ਕੇ?
ਨਹੀਂ, ਮੈਂ ਮਾਮੂ ਪਿੰਡ ਜਾਣਾ ਵਾ।
ਹੌਲੀ ਨਹੀਂ ਬੋਲਿਆ ਜਾਂਦਾ, ਉਹਨੂੰ ਮੈਂ ਹੁਣੇ ਸਵਾਲਿਆ ਹਾਲੇ।
ਮੈਨੂੰ ਮੈਗੀ ਬਣਾ ਦਿਓ।
ਨਹੀਂ, ਮੇਰੀ ਗੱਲ ਸੁਣ, ਉਤੋਂ ਦੁਪਹਿਰ ਗੋਡੇ ਗੋਡੇ ਲੱਗੀ ਆ ਤੇ ਸੌਂ ਜਾ ਘੜੀ, ਰੈਸਟ ਨਹੀਂ ਹੁੰਦੀ?
ਭੁੱਖ ਲੱਗੀ ਆ।
ਭੁੱਖ ਹੀ ਲੱਗੀ ਰਹਿੰਦੀ ਆ ਤੈਨੂੰ ਤੇ। ਸਵੇਰੇ ਹਾਲੇ ਰੋਟੀ ਤੁਹਾਨੂੰ ਖਵਾਲੀ ਆ, ਮੁੰਡੇ ਨੇ ਵੀ ਤੇ ਉਹੀ ਸਵੇਰ ਦੀ ਖਾਧੀ ਆ।
ਰੱਬਾ, ਤੂੰ ਮੇਰੀ ਮਾਂ ਮੇਰੇ ਕੋਲੋਂ ਕਿਉਂ ਖੋਈ? ਬਾਕੀ ਨਿਆਣਿਆਂ ਦੀਆਂ ਮੰਮੀਆਂ ਉਹਨਾਂ ਨੂੰ ਇੰਨਾ ਪਿਆਰ ਕਰਦੀਆਂ, ਮੇਰੀ ਨੇ ਵੀ ਇੰਨਾ ਹੀ ਕਰਨਾ ਸੀ। ਤੂੰ ਮੇਰੇ ਤੇ ਇਹ ਦਿਨ ਲਿਆਉਣੇ ਸੀ।
ਆ ਵੀ ਵਧੀਆ ਕੀਤਾ ਜੀ ਤੁਸੀਂ ਉਧਰੋਂ ਹੋਏ ਜੇ। ਜੇ ਉਹ ਵੇਖ ਲੈਂਦੇ ਨਾ ਤੇ ਉਹਨਾਂ ਫੇਰ ਇਹੋ ਗੱਲ ਕਹਿਣੀ ਭੂਆ ਉਹਨਾਂ ਦੀ ਆ।